ਆਹ ਲਓ ਜੀ, ਗੂੰਦ ਆਪਣੀ ਇੱਕ ਫਰਾਈ ਹੋ ਗਈ ਆ। ਆਹ ਵੇਖੋ, ਥੋੜਾ ਜਿਹਾ ਹੋਰ ਸੇਕ ਲਵਾ ਲੈਂਦੇ ਹੈ ਨਾ, ਕਿ ਕੱਢ ਲਓ। ਇੱਕ ਗੂੰਦ ਆਪਾਂ ਕਰਕੇ ਫਰਾਈ, ਤਾਂ ਹੁਣ ਮਾੜਾ ਜਿਹਾ ਇਹਦੇ ਵਿੱਚ ਕਰ ਲੈਂਦੇ ਆ। ਲਓ ਜੀ, ਹੁਣ ਆਪਾਂ ਫਰਾਈ ਕਰਨ ਡਏ ਆ ਫੁੱਲ ਮਖਾਣੇ। ਗੂੰਦਾਂ ਆਪਾਂ ਸਾਰੀਆਂ ਕਰ ਲਈਆਂ ਫਰਾਈ, ਤੇ ਫਰਾਈ ਕਰਕੇ ਤੇ ਉਹਨਾਂ ਨੂੰ ਆਪਾਂ ਕਰ ਲਿਆ ਵਾ, ਥੋੜਾ ਥੋੜਾ ਕੁੱਟ ਲਿਆ ਵਾ।
ਮੈਸ਼ ਕਰ ਲਿਆ।
ਹਾਂ, ਤੇ ਹੁਣ ਆਹ ਫੁੱਲ ਮਖਾਣੇ ਆ, ਤੇ ਇਹ ਵੀ ਇਦਾਂ ਹੀ ਕਰ ਲੈਂਦੇ ਆ। ਬੱਚਿਆਂ ਦੀ ਡਿਮਾਂਡ ਵੱਖ-ਵੱਖ ਆ। ਬੇਟਾ ਕਹਿਣ ਡਿਆ ਵੀ ਕੱਲਾ ਹੀ ਵੇਸਣ, ਹਾਂ ਵਿਖਾ ਦੋ ਕਰਨ, ਆਹ ਸਾਰਾ ਕੁਝ ਪੀਹ ਕੇ ਰੱਖ ਲਿਆ ਵਾ।
ਆਹ ਵੇਖੋ ਜੀ।
ਕਰਨ ਕਹਿਣ ਡਿਆ ਕੱਲਾ ਵੇਸਣ ਬਣਾ ਕੇ ਦੋ, ਉਹਦੇ ਵਿੱਚ ਇਹ ਆ ਵੀ ਬਦਾਮ ਪਾ ਦੋ ਤੇ ਸੌਗੀ ਪਾ ਦੋ, ਹੋਰ ਕੁਛ ਨਾ ਪਾਇਓ। ਹੁਣ ਇਹਦੇ ਵਾਸਤੇ ਕੱਲਾ ਵੇਸਣ ਬਣਾਵਾਂਗੇ ਤੇ ਆਹ ਆਪਾਂ ਕੱਲਾ ਆਹ ਬਣਾ ਲਿਆ ਆਪਾਂ ਉਹ ਪੰਜੀਰੀ। ਤੇ ਉਧਰ ਤੁਹਾਨੂੰ ਵਿਖਾ ਲਿਆ ਵਾ ਵੀ ਅਲਸੀ ਵੀ ਆਪਾਂ ਕੁੱਟ ਕੇ ਰੱਖੀ ਆ। ਪੀਹ ਲਈ ਅਲਸੀ ਮੈਂ ਮਿਕਸੀ ਦੇ ਨਾਲ। ਤੇ ਹੁਣ ਸਰਦਾਰ ਸਾਹਿਬ ਹੁਣੀ ਗਏ ਆ ਸ਼ਹਿਰ ਨੂੰ, ਉਹਨਾਂ ਨੇ ਮੈਂ ਫੋਨ ਕਰਤਾ ਵੀ ਆਉਂਦੇ ਵਕਤ ਤੁਸੀਂ ਲੈ ਆਇਓ ਗੁੜ।
ਖੰਡ ਨਹੀਂ ਪਾਉਣੀ ਪਿਸੀ?
ਕਿਹ ਚ ਪੁੱਤ?
ਇਹਦੇ ਵਿੱਚ।
ਹਾਂ, ਜਰੀ ਥੋੜਾ ਲਓ ਫਿਰ ਇਹ। ਆਹ ਜੀ ਫੁੱਲ ਮਖਾਣੇ ਵੀ ਕਰ ਲਏ ਫਰਾਈ ਤੇ ਇਹਦੇ ਨਾਲ ਹੀ ਮੈਂ ਵੇਖੋ ਕਰਨ ਲੱਗ ਪਈ ਆ ਮੈਂ।
ਇੱਧਰ ਵੇਖੋ ਮਿਕਸ ਕਰਕੇ।
ਆਹ ਸਾਰਾ ਕੁਝ ਕਰ ਲਿਆ ਮਿਕਸ ਆਪਾਂ। ਵਿੱਚ ਇਹ ਗੂੰਦਾਂ, ਖਸਖਾਸ, ਫੁੱਲ ਮਖਾਣੇ ਅੱਧੇ ਕੁ ਹੋ ਗਏ ਆ।
ਇਹਦੇ ਵਿੱਚ ਮੈਂ ਇਹਨੂੰ ਬਾਅਦ ਚੋਂ ਮੰਮੀ ਘਿਓ ਨਾਲ ਮਤਲਬ ਕੀ ਕਰਨਾ?
ਨਹੀਂ, ਇਹਨੂੰ ਪੁੱਤ ਹੁਣ ਇਹ ਆ ਕਿ ਵਿੱਚ ਇਹਦੇ ਵੇਸਣ ਜਾਂ ਚਣੇ ਜੋ ਵੀ ਪਾਉਣਾ, ਮੂੰਗੀ ਮਾਂਗੀ ਜੋ ਵੀ ਪਾਉਣਾ ਨਾ, ਉਹਨੂੰ ਘਿਓ ਵਿੱਚ ਭੁੰਨ ਕੇ ਤੇ ਵਿੱਚ ਇਹ ਸਭ ਕੁਝ ਸੁੱਟ ਦੇਣਾ ਤੇ ਵਿੱਚੇ ਪਾ ਦੇਣਾ ਵਾ, ਖੰਡ ਪਾ ਦੇਣੀ ਆ। ਘਿਓ ਵਿੱਚ ਭੁੰਨਣਾ ਨਾ, ਤੇ ਤੁਹਾਡਾ ਮੈਂ ਵੇਸਣ ਵੱਖਰਾ ਬਣਾ ਦੂੰਗੀ।
ਠੀਕ ਜੀ।
ਪਰ ਇਹ ਵੀ ਖਾ ਕੇ ਵੇਖੋ, ਬੜਾ ਟੇਸਟ ਬਣਦਾ। ਅੱਜ ਨਾ ਛੁੱਟੀ ਸੀਗੀ ਤੇ ਮੈਂ ਕਿਹਾ ਚਲੋ ਥੋੜਾ ਬਹੁਤਾ ਕੰਮ ਇਹੋ ਕਰ ਲੈਂਦੇ, ਬਾਹਰ ਨਾ ਹਵਾ ਜਿਹੀ ਚੱਲਣ ਡਈ ਸੀ। ਫਿਰ ਮੈਂ ਗੈਸ ਤੇ ਹੀ ਸਾਰਾ ਕੁਝ ਕਰ ਲਿਆ ਫਰਾਈ। ਤੇ ਹੁਣ ਜਦੋਂ ਰਲਾਉਣਾ ਵਾ, ਉਹ ਤੇ ਵੱਡੀ ਕੜਾਹੀ ਵਿੱਚ ਰਲਾਉਣਾ ਪੈਣਾ ਵਾ। ਉਹ ਆਪਾਂ ਬਾਹਰ ਵੇਖਦੇ ਆ, ਇਹ ਆਉਂਦੇ ਆ ਤਾਂ ਅੱਗ ਬਾਲ ਕੇ ਤੇ ਕਰ ਹੀ ਲੈਂਦੇ ਕਰਨ ਕੰਮ, ਹੈ ਨਾ, ਹੋ ਤੇ ਗਿਆ ਹੀ ਆ ਸਾਰਾ ਕੁਝ।
ਹਾਂਜੀ ਹਾਂਜੀ, ਚਲੋ ਠੀਕ ਜੀ।
ਲਓ ਜੀ, ਹੁਣ ਆਪਾਂ ਲੱਗੇ ਆ ਪੰਜੀਰੀ ਦਾ ਕੰਮ ਸ਼ੁਰੂ ਕਰਨ। ਤੇ ਕੜਾਹੀ ਅਲਸੀ ਵਾਲੀ ਲਈ ਆ ਮੈਂ ਧੋ, ਉਹ ਪਿੰਨੀਆਂ ਬਣਾ ਕੇ ਦਿੱਤੀਆਂ ਵਾ ਰੱਖ। ਤੇ ਹੁਣ ਆਹ ਘਿਓ ਆ ਵੇਖੋ, 2 ਕਿਲੋ ਘਿਓ ਆ।
ਦੇਸੀ ਘਿਓ।
ਦੇਸੀ ਘਰ ਦਾ।
ਪਾ ਦੋ।
ਨਹੀਂ, ਉਹ ਪਾਣੀ ਦੇ ਵਿੱਚ ਮੈਂ ਸੁੱਟ ਗਈ।
ਆ ਲਓ ਜੀ, ਪੈ ਗਿਆ ਜੀ ਆਪਣਾ ਘਿਓ ਵਿੱਚ।
ਇਹ ਨਾ ਉਹ ਗਰਮ ਪਾਣੀ 'ਚ ਥੋੜਾ ਰੱਖੋ 2 ਮਿੰਟ।
ਅੱਗੇ ਵੀ ਗਰਮ ਚ ਰੱਖੇ ਸੀ ਤਾਂ ਹੀ ਨਿਕਲੇ ਠੰਡ ਦੇ ਨਾਲ ਨਾ। ਘਰ ਦੇ ਦੁੱਧ ਦਾ ਤੇ ਲਵੇਰੇ ਦਾ ਆ ਜੇ, ਤੇ ਇਹ ਮੈਂ ਕਾੜ ਕੇ ਰੱਖਿਆ ਸੀ। ਅਲਸੀ ਵੀ ਘਰ ਦੇ ਘਿਓ ਦੀ ਬਣਾਈ ਆ ਤੇ ਇਹ ਵੀ। ਤੇ ਹੁਣ ਕਰਨ ਕਹਿਣ ਡਿਆ ਵਾ ਵੀ ਮੈਨੂੰ ਬਣਾ ਕੇ ਦਿਓ ਕੱਲਾ ਹੀ ਵੇਸਣ।
ਪੈ ਗਿਆ ਸਾਰਾ?
ਨਹੀਂ ਅਜੇ।
ਰੱਖ ਲਓ 2 ਮਿੰਟ ਪਾਣੀ 'ਚ। ਹੁਣ ਚੁੱਕੋ, ਚੁੱਕ ਲਓ, ਚੁੱਕ ਲਓ।
ਘਰ ਦੇ ਚੀਜ਼ ਦੀ ਬਹੁਤ ਜ਼ਿਆਦਾ ਮੌਜ ਹੁੰਦੀ ਆ।
ਚੁੱਕ ਲਓ ਮੈਂ ਕਿਹਾ।
ਮੈਂ ਅੱਗੇ ਵੀ ਜਦੋਂ ਵੀ ਕਿਤੇ ਸਮਾਨ ਬਣਾਵਾਂ ਨਾ, ਮੈਂ ਕਦੇ ਘਿਓ ਮੁੱਲ ਨਹੀਂ ਲਿਆਂਦਾ। ਜਿੱਦਾਂ ਹੁਣ ਮੱਝ ਸੂਈ ਆ, ਹੁਣ ਮੈਂ ਰੱਖ ਲੈਣਾ ਵਾ ਜੋੜ ਕੇ, ਕਿਉਂਕਿ ਹੁਣ ਸਿਆਲ ਜੋਗਾ ਸਮਾਨ ਤੇ ਗਿਆ ਵਾ ਬਣ। ਤੇ ਮੈਂ ਜੀ ਉਹ ਡੱਬਾ ਪੂਰਾ 2 ਕਿਲੋ ਦਾ ਘਿਓ ਦਾ ਵਿੱਚ ਪਾਤਾ ਵਾ, ਤੇ ਹੁਣ ਆਪਾਂ ਆਹ ਪਾਏ ਆ ਚਣੇ, ਠੀਕ ਆ। ਹੁਣ ਆਪਾਂ ਪਾਉਣ ਲੱਗੇ ਆ ਵਿੱਚ ਚਣੇ। ਆ ਲਓ ਜੀ, ਘਿਓ ਤਾਂ ਵਾਧੂ ਪੈ ਗਿਆ ਵਾ ਤੇ।
ਉੱਤੇ ਤਰਨ ਡਿਆ ਘਿਓ ਦੇ।
ਹਾਂ।
ਉੱਤੇ ਤਰਨ ਡਿਆ ਮੈਂ ਕਿਹਾ ਘਿਓ ਦੇ।
ਚਲੋ ਜੀ। ਆ ਜੀ ਖੋਪਾ, ਤੇ ਜਿਹੜੀਆਂ ਕੱਲ ਤੁਹਾਨੂੰ ਮੈਂ ਦੱਸੀਆਂ ਸੀ ਗੂੰਦਾਂ, ਜਿਹੜੀਆਂ ਭੁੰਨੀਆਂ ਸੀ ਆਪਾਂ, ਗੂੰਦਾਂ, ਬਦਾਮ, ਮਗਜ਼, ਖਸਖਾਸ, ਫੁੱਲ ਮਖਾਣੇ, ਜੋ ਕੁਛ ਵੀ ਸੀ, ਇਹਨਾਂ ਨੂੰ ਹੁਣ ਆਪਾਂ ਗ੍ਰਾਈਂਡ ਕਰ ਲਿਆ ਵਾ, ਤਾਂ ਆਹ ਵੇਖੋ ਥਾਲੀ 'ਚ ਪਾ ਲਿਆ ਵਾ।
ਫੁੱਲ ਮਖਾਣੇ। ਤੇ ਨਾਲੇ ਆ ਲੱਗ ਗਿਆ ਜੀ ਖੰਡ ਜਿਹੜੀ।
ਖੰਡ ਪੀਸੀ।
ਹਾਂਜੀ।
ਤੇ
ਇੱਥੇ ਆ ਵਾ ਸਾਡੇ ਘਰ ਦੇ ਬੈਕ ਸਾਈਡ ਤੇ ਗਲੀ ਜੀ ਆ, ਤੇ ਇੱਥੇ ਫਿਰ ਆਪਾਂ ਬਣਾ ਲਿਆ ਵਾ ਚੁੱਲ੍ਹਾ। ਤੇ ਆਹ ਵੇਖੋ ਅਜੇ ਤੇ ਚੱਲਣ ਡਿਆ ਵਾ ਕੰਮ ਇਹਦਾ।
ਘਿਓ ਵੱਧ ਪਾ ਲਿਆ ਕਰਨਾ।
ਹਾਂਜੀ, ਇਹਨੂੰ ਲੱਗਣਾ ਮੰਮੀ ਮੇਰੇ ਖਿਆਲ ਨਾਲ 5-10 ਮਿੰਟ ਲੱਗ ਜਾਣੇ ਇਹਨੂੰ।
ਲੱਗ ਜਾਣੇ, ਅਜੇ ਭੁੱਜਣਾ ਵਾ। ਲਓ ਜੀ, ਆਪਣੇ ਹੁਣ ਚਣੇ ਜਿਹੜੇ ਸੀ ਨਾ, ਇਹ ਵੀ ਗਏ ਆ ਭੁੱਜ।
ਪਾ ਦੋ ਹੁਣ ਆ ਕੀ ਵਿੱਚ ਮੰਮਾ ਭਲਾ।
ਬਸ ਹੁਣ ਆਹ ਸਭ ਕੁਝ ਪਾ ਕੇ ਤੇ ਇਹਨੂੰ ਹਨਾ ਮਿਕਸ ਹੀ ਕਰਨਾ।
ਮੈਂ ਨਾ ਅੱਗ ਤੋਂ ਜ਼ਿਆਦਾ ਕਰਤੀ।
ਹੁਣ ਖੰਡ ਪਾਉਣੀ? ਹਾਂਜੀ ਮੰਮੀ, ਖੰਡ ਪਾਉਣੀ ਹੁਣ?
ਹੁਣ ਆਪਾਂ ਉਹ ਮਟੀਰੀਅਲ ਵਿੱਚ ਪਾ ਦੇਣਾ ਵਾ।
ਪਾ ਦਿਓ ਫਿਰ।
ਆਪਾਂ ਗੂੰਦਾਂ ਗਾਂਦਾਂ ਜਿਹੜੀਆਂ ਸੀ ਨਾ।
ਵੇਖੋ ਤੁਸੀਂ, ਐ ਮਿਕਸ ਕਰ ਲਿਆ ਆਪਾਂ ਚੰਗੀ ਤਰ੍ਹਾਂ। ਪਾ ਦਿਓ ਮੰਮੀ ਖੰਡ, ਕੋਈ ਗੱਲ ਨਹੀਂ, ਹੋ ਜਾਣਾ।
ਖੰਡ ਪਾਉਣੀ ਆ।
ਇੱਥੇ ਆਪਾਂ ਕਈ ਵਾਰ ਰਾਤ ਨੂੰ ਬਹਿ ਵੀ ਜਾਂਦੇ ਹੁੰਦੇ ਗੱਪਾਂ ਗੁੱਪਾਂ ਮਾਰਨ।
ਹੁਣ ਤੇ ਟਾਈਮ ਹੀ ਹੋ ਗਿਆ ਬੈਠਿਆਂ ਨੂੰ ਇੱਥੇ।
ਇਹ ਦੋਵੇਂ ਪਾ ਦੇਣੇ?
ਦੋਵੇਂ।
ਆ।
ਦੂਜਾ ਪਾਉਣਾ?
ਹਾਂਜੀ।
ਉਹ ਫੜਾਓ ਪਾਉਣਾ।
ਆਹ ਲਓ। ਇਹਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਰੱਖ ਦੇਣਾ, ਹਨਾ?
ਇਹ ਬਣ ਗਿਆ ਕਿ।
ਚਲੋ ਜੀ, ਪੰਜੀਰੀ ਵੀ ਸਾਡੀ ਬਣ ਕੇ ਹੋ ਗਈ ਜੇ ਰੈਡੀ।
ਹਾਂ।
ਤੇ ਇਹਦੇ ਵਿੱਚ ਉਹ ਬੜਾ ਮਟੀਰੀਅਲ ਪਿਆ ਪੰਜੀਰੀ 'ਚ। ਤੁਸੀਂ ਹਿਸਾਬ ਲਾਓ ਵੀ ਬਦਾਮ, ਕਾਜੂ, ਖਸਖਾਸ ਤੇ ਦੂਜੇ ਛੁਹਾਰੇ ਵੀ, ਗੂੰਦਾਂ ਤੇ ਫੁੱਲ ਮਖਾਣੇ ਤੇ ਨਾਲ ਸੌਗੀ।
ਛੁਹਾਰੇ। ਗੂੰਦਾਂ। ਮਗਜ਼।
ਬਹੁਤ ਮਟੀਰੀਅਲ ਪਾਇਆ ਇਹ 'ਚ। ਤੇ ਨਾਲ ਇਹ ਆ ਵੀ ਜਦੋਂ ਚੀਜ਼ ਵਿੱਚ ਕੋਈ ਹਨਾ ਇਦਾਂ ਦੀਆਂ ਚੀਜ਼ਾਂ ਪਾਈਏ, ਫੇਰ ਹੀ ਚੀਜ਼ ਸਵਾਦ ਬਣਦੀ।
ਜਵੈਣ।
ਆਹ ਵੇਖੋ ਤੁਸੀਂ, ਆਹ ਵੇਖ ਸਕਦੇ ਜੇ ਰੰਗ ਰੂਪ ਤੋਂ।
ਆ ਨਾ ਵਿੱਚ ਸੁੱਟ ਗਈ ਸਾਰਾ, ਸੇਕ ਬੜਾ ਹੋ ਗਿਆ ਲਾਗੇ।
ਚਲੋ ਜੀ, ਹੋ ਗਿਆ ਜੀ।
ਹੁਣ ਨਾ ਸਿਆਲ ਦਾ ਹੋ ਗਿਆ ਜੇ ਕੰਮ ਆਪਣਾ ਰੈਡੀ।
ਸਿਆਲ 'ਚ ਹਜੇ ਦੋ ਚੀਜ਼ਾਂ ਰਹਿੰਦੀਆਂ, ਇੱਕ ਰਹਿੰਦਾ ਵਾ ਵੇਸਣ ਤੇ ਇੱਕ ਰਹਿੰਦਾ ਗਜਰੇਲਾ। ਗਜਰੇਲਾ ਮੇਰਾ ਵਾ ਜੀ ਵਨ ਆਫ the favourite.
ਕਿਉਂਕਿ ਆਪਾਂ ਜ਼ਿਆਦਾ ਖਾਂਦੇ ਆ ਗਜਰੇਲਾ, ਆਹ ਚੀਜ਼ਾਂ ਮੈਂ ਘੱਟ ਵੱਧ ਹੀ ਖਾਂਦਾ ਹੁੰਦਾ।
ਤੁਹਾਨੂੰ ਮੈਂ ਦੱਸਣ ਡਈ ਵੀ ਵੇਖੋ ਕਿੰਨਾ ਮਟੀਰੀਅਲ ਇਹਦੇ ਵਿੱਚ ਪਾਇਆ ਵਾ ਤੇ ਮਟੀਰੀਅਲ ਦੇ ਨਾਲ ਹੀ ਸਮਾਨ ਬਣਦਾ ਵਾ। ਪਰ ਇਹ ਪਤਾ ਕੀ ਆਂਦਾ ਵਾ, ਵੇਸਣ ਬਣਾ ਕੇ ਦੇਣਾ, ਉਹਦੇ ਵਿੱਚ ਕੁਛ ਨਾ ਪਾਇਓ।
ਸਵੇਰੇ ਅੱਜ ਪਰੌਂਠੇ ਬਣਾਏ ਸੀ ਤੇ ਪਰੌਂਠੇ ਵਿੱਚ ਵੀ ਸਿਰਫ ਆਲੂ, ਲੂਣ, ਮਸਾਲਾ ਤੇ ਮਿਰਚ।
ਹਾਂ, ਇਹਦੇ ਪਰੌਂਠਿਆਂ ਦੇ ਵਿੱਚ ਸਿਰਫ ਆਲੂ ਤੇ ਲੂਣ, ਜਵੈਣ ਤੇ ਮਿਰਚ, ਜੀਰਾ, ਇਹੋ ਕੁਛ ਪਾਇਆ ਸੀ। ਤੇ ਫਿਰ ਮੈਂ ਆਪਣੇ ਪਰੌਂਠਿਆਂ ਦੇ ਵਿੱਚ ਪਾਇਆ ਸਾਰਾ ਸਮਾਨ, ਵਿੱਚ ਪਿਆਜ਼ ਗ੍ਰਾਈਂਡ ਕਰਕੇ, ਅਦਰਕ, ਮੇਥੀ, ਧਨੀਆ। ਤੇ ਫਿਰ ਪਤਾ ਨਹੀਂ ਇਹਨਾਂ ਦਾ ਟੇਸਟ ਕਿਦਾਂ ਦਾ ਵਾ। ਅਸੀਂ ਤਾਂ ਹਰ ਇੱਕ ਚੀਜ਼ ਖਾ ਲੈਂਦੇ ਜੋ ਮਿਲ ਜੇ।
ਲਓ ਜੀ, ਹੋ ਗਿਆ ਜੀ ਰੈਡੀ। ਪੰਜੀਰੀ ਦਾ ਐਂਡ।
ਪੰਜੀਰੀ ਦਾ ਹੋ ਗਿਆ ਜੀ ਐਂਡ। ਲਈ ਜੇ ਆਪਾਂ ਬਣਾ ਤੇ ਬਣੀ ਪਤਾ ਨਹੀਂ ਹੁਣ ਕਿੱਦਾਂ ਦੀ ਆ, ਪਰ ਮੈਂ ਤੇ ਆਪਣੀ ਵਾਹ ਲਾਈ ਜੇ ਪੂਰੀ। ਤੇ ਕੋਈ ਵੀ ਸਮਾਨ ਜਿਹੜਾ ਨਾ ਆਪਾਂ ਸਬੂਤਾ ਨਹੀਂ ਪਾਇਆ ਆ, ਕੋਈ ਕੋਈ ਆ ਬਦਾਮ ਰਹਿ ਗਿਆ ਸਬੂਤਾ, ਬਾਕੀ ਮੈਂ ਸਾਰਾ ਹੀ ਗ੍ਰਾਈਂਡ ਕਰ ਲਿਆ ਸੀ।
ਬਹੁਤ ਵਧੀਆ।
ਤੇ ਹੁਣ ਮੇਰਾ ਇਰਾਦਾ ਵਾ ਵੀ ਪੀਪੇ ਵਿੱਚ ਪਾ ਲਈਏ ਦੇਸੀ ਸਟਾਈਲ। ਪਹਿਲਾਂ ਪਹਿਲਾਂ ਸਾਰੇ ਜਣੇ ਦੱਸਿਓ, ਤੇ ਮੈਂ ਆਪਣੇ ਨਾਨਕੇ ਰਹਿੰਦੀ ਹੁੰਦੀ ਸੀ ਤੇ ਮੇਰੇ ਮਾਮੇ ਹੈਗੇ ਆ 7, ਤੇ ਪਤਾ ਉਹਨਾਂ ਨੇ ਕੀ ਕਰਨਾ? ਉਹਨਾਂ ਨੇ ਜਿਹੜਾ ਦੇਸੀ ਘਿਓ ਵਾ ਨਾ, ਉਹਦਾ ਪੀਪਾ ਲੈ ਆਉਣਾ, ਪੀਪਾ ਲੈ ਆਉਣਾ ਤੇ ਮਾਮੀਆਂ ਜਿਹੜੀਆਂ ਵੱਡੀਆਂ ਦੋ ਸੀ ਨਾ, ਉਹਨਾਂ ਨੇ ਕੀ ਕਰਨਾ ਵੀ 2-2 ਕਿਲੋ ਅਲਸੀ ਸਾਰਿਆਂ ਨੂੰ ਬਣਾ ਬਣਾ ਦੇਈ ਜਾਣੀ, ਅੱਜ ਉਹਦੀ ਬਣ ਗਈ, ਕੱਲ ਉਹਦੀ ਬਣ ਗਈ, ਆਪੋ ਆਪਣੀ ਦਾ ਪੀਪਿਆਂ ਦੇ ਵਿੱਚ ਪਾਈ ਜਾਣੀ। ਤੇ ਮੈਂ ਵੀ ਨਾ ਪੀਪਿਆਂ ਨੂੰ ਲਵਾਇਆ ਦੋਵਾਂ ਨੂੰ ਢੱਕਣ। ਇਹ ਇਸ ਕਰਕੇ ਲਵਾਏ ਸੀ ਵੀ ਬਿਸਕੁਟ ਬਣਵਾਈ ਦੇ ਸੀ ਤੇ ਬਿਸਕੁਟ ਵਾਵਾ ਵਿੱਚ ਉੱਥੋਂ ਪਵਾ ਲਿਆਈ ਦੇ ਸੀ, ਤੇ ਹੁਣ ਇਹ ਫ੍ਰੀ ਪਿਆ ਸੀ ਤੇ ਹੁਣ ਮੈਂ ਕਿਹਾ ਵੀ ਚਲੋ ਆਪਾਂ ਹੁਣ ਲੈਨੇ ਆ ਪੰਜੀਰੀ ਦਾ ਕੰਮ।
ਧਿਆਨ ਨਾਲ, ਧਿਆਨ ਨਾਲ, ਗਰਮ ਜੀ।
ਪਾ ਦਾਂ ਵਿੱਚ ਕਿ ਠੰਡੀ ਹੋ ਲੈਣਾ?
ਪਾ ਦੋ, ਪਾ ਦੋ ਵਿੱਚ।
ਪਾ ਕੇ ਤਾਂ ਖੁੱਲਾ ਰਹਿਣ ਦਿੰਦੇ ਆ।
ਆਹੋ, ਪਾ ਕੇ ਖੁੱਲਾ ਰਹਿਣ ਦੋ ਵਿੱਚ। ਧਿਆਨ ਨਾਲ ਪਾਇਓ, ਧਿਆਨ ਨਾਲ। ਸਾਡੇ ਘਰ ਗਜਰੇਲਾ ਜ਼ਿਆਦਾ ਟਾਈਮ ਨਹੀਂ ਕੱਢਦਾ, ਇਹ ਅਲਸੀ ਉਲਸੀ ਜ਼ਿਆਦਾ ਵੱਧ ਟਾਈਮ ਕੱਢ ਜਾਂਦੀਆਂ।
ਪਤਾ ਕੀ, ਗਜਰੇਲਾ ਖਾਣਾ ਵਾ ਕੱਲੇ ਕਰਨ ਨੇ ਨਹੀਂ ਖਾਂਦੇ, ਅਸੀਂ ਵੀ ਆ, ਪਰ ਅਸੀਂ ਸਵਾਦ ਅਨੁਸਾਰ ਖਾਂਦੇ ਆ। ਕਰਨ ਨੇ ਫਿਰ ਕਹਿਣਾ ਵਾ ਵੀ ਆਉਣ ਦੋ। ਤੇ
ਮੈਨੂੰ ਇੰਨਾ ਟੇਸਟ ਲੱਗਦਾ ਨਾ ਗਜਰੇਲਾ, ਤੁਸੀਂ ਮਤਲਬ ਕਿ ਗੱਲ ਹੀ ਛੱਡ ਦਿਓ।
ਹੁਣ ਵੀ ਮੈਨੂੰ ਕਹਿਣ ਡਿਆ ਸੀ, ਮੰਮਾ ਕਿੱਦਣ ਬਣਾਉਣਾ? ਮੈਂ ਕਿਹਾ ਕੋਈ ਗੱਲ ਨਹੀਂ ਹੁਣ।
ਗਾਜਰਾਂ ਆ ਗਈਆਂ ਵਾ ਤੇ ਮੈਂ ਹੁਣ ਕਿਸ ਦਿਨ ਆਪ ਸ਼ਹਿਰ ਜਾ ਕੇ ਲੈ ਆਉਣੀਆਂ ਵਾ ਤੇ ਇਹਨਾਂ ਨੂੰ ਮੈਂ ਲਿਆ ਕੇ ਰੱਖ ਦੇਣੀਆਂ।
ਨਹੀਂ, ਪਤਾ ਕਿੱਦਣ ਲਿਆਇਓ? ਜਿੱਦਣ ਪ੍ਰਭਾਤ ਫੇਰੀ ਨਾ ਆਪਾਂ ਸੱਦਣੀ, ਉਦੋਂ ਸਮਾਨ ਤੇ ਲਿਆਉਣਾ ਮੰਡੀੋਂ ਤੁਸੀਂ, ਉਦੋਂ ਤੁਸੀਂ ਲੈ ਆਇਓ ਗਾਜਰਾਂ।
ਹਾਂਜੀ। ਹਾਂ, ਠੀਕ ਠੀਕ ਜੀ।
ਗਾਜਰਾਂ ਭਾਵੇਂ ਮੈਂ ਨਹੀਂ 10 ਕਿਲੋ ਲਿਆਇਓ, ਦੋ ਵਾਰਾਂ ਕਰਕੇ 5-5 ਕਿਲੋ ਦਾ ਬਣਾ ਦੂਗੇ।
ਹੂੰ। ਹਾਂ, ਕੋਈ ਗੱਲ ਨੀ, ਇੱਦਾਂ ਕਰ ਲਾਂਗੇ।